ਉਹ ਤਾਂ ਬਾਅਦ ਦੀਆਂ ਗੱਲਾਂ। ਲਾਈਵ ਹੋਇਆ ਸੀਗਾ, ਉਹ ਵਿੱਚੇ ਹੀ ਉਹ ਆਪਣਾ ਭਾਜੀ ਸੀਗਾ, ਉਹਨੇ ਪਤਾ ਨਹੀਂ ਕੀ ਉਂਗਲ ਜਿਹੀ ਮਾਰਤੀ, ਵਿੱਚ ਹੀ ਵਿੱਚ ਹੀ ਰਹਿ ਗਿਆ ਕੰਮ। ਤੇ ਹੋਰ ਕੋਈ ਹੈਗਾ ਆ ਮੇਰਾ ਵੀਰ ਦੇਖਣ ਵਾਲਾ? ਹੈਗੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਵੱਡਾ ਵੀਰ ਲਾਈਵ ਹੋਇਆ ਸੀਗਾ ਤੇ ਮੈਂ ਵਿੱਚ ਨਹੀਂ ਹੋਇਆ ਤੇ ਆ ਨਹੀਂ ਹੋਇਆ, ਕੱਲ ਬਿਜ਼ੀ ਸੀਗਾ ਮਾੜਾ ਕੁ, ਤੇ ਅੱਜ ਫ੍ਰੀ ਆ। ਤੇ ਸਵੇਰ ਦੇ ਫ੍ਰੀ ਸੀਗੇ, ਸਵੇਰ ਦੇ ਕਿਤੇ ਗਏ ਸੀਗੇ, ਮਾੜਾ ਕੰਮ ਸੀਗਾ, ਤੇ ਹੁਣ ਘਰੇ ਆਏ ਸੀਗੇ। ਤੇ ਬਾਕੀ ਆਪਣੇ ਤੋਂ ਗੱਲ ਕਰਨੀ ਸੀਗੀ ਬਾਕੀ ਬੀਬੀਆਂ ਭੈਣਾਂ ਨਾਲ ਜਿਨ੍ਹਾਂ ਨੇ ਅਚਾਨਕ ਵੀਡੀਓ ਦੇਖ ਲਈ। ਅਚਾਨਕ ਕਈ ਵਾਰ ਲੱਗ ਜਾਂਦੀ ਹੈ ਨਾ ਅਚਾਨਕ, ਜਿੱਦਾਂ ਕਿ ਹਾਂਜੀ ਆਪਾਂ ਕੋਈ ਵੀਡੀਓ ਦੇਖਦੇ ਦੇਖਦੇ ਅਚਾਨਕ ਵੀਡੀਓ ਲੱਗ ਜਾਂਦੀ ਹੈ, ਵਿੱਚੋਂ ਗਾਲਾਂ ਆ ਜਾਂਦੀਆਂ, ਉਹਨਾਂ ਤੋਂ ਮਾਫੀ ਮੰਗਦਾ ਤੇ ਕਿ ਦੇਖੀ ਗਈ ਇੱਦਾਂ ਦਾ ਨਾ ਸਮਝਿਓ, ਉਹ ਬੰਦੇ ਕਰਕੇ ਆਪਾਂ ਨੂੰ ਇੱਦਾਂ ਦਾ ਹੋਣਾ ਪਿਆ। ਮੈਂ ਹੀ ਕੱਢੀਆਂ ਸੀ ਗਾਲਾਂ ਤੇ ਮੈਂ ਹੀ ਮਾਫੀ ਮੰਗਦਾ ਹੈ ਨਾ ਕਿ ਬੀਬੀਆਂ ਭੈਣਾਂ ਤੋਂ ਮੰਗਦਾ, ਜਿਹਨਾਂ ਨੂੰ ਗੁੱਸਾ ਲੱਗਾ ਉਹਨਾਂ ਤੋਂ ਮੰਗਦਾ। ਐਲੀ ਉਲੀ ਵਰਗੇ ਤੋਂ ਨਹੀਂ ਮੰਗਦਾ, ਫੁਕਰੇ ਤੋਂ, ਉਹ ਤੋਂ ਨਹੀਂ ਮੰਗਦਾ, ਠੀਕ ਹੈ। ਉਹ ਤੋਂ ਇੱਦਾਂ ਹੀ ਆ, ਉਹਨੂੰ ਇੱਦਾਂ ਹੀ ਲੱਗੀਆਂ ਤਾਂ ਉਹਨੂੰ ਇੱਦਾਂ ਹੀ ਕੱਢੀਆਂ ਆ, ਠੀਕ ਹੈ। ਤੇ ਬਾਕੀ ਚੱਲੇ ਸੀਗੇ ਆਪਾਂ ਉੱਧਰ ਦੋਰਾਹੇ, ਤੇ ਕਿਸੇ ਐਲੀ ਨੇ ਕਿਹਾ ਸੀ ਕਿ ਘਰੋਂ ਬਾਹਰ ਨਹੀਂ ਨਿਕਲਣਾ, ਤੂੰ ਐਂ ਕਰ ਦੂੰਗਾ, ਊਂ ਕਰ ਦੂੰਗਾ, ਹੈ ਨਾ। ਤੇ ਆਪਾਂ, ਮੈਂ ਤੇ ਮੇਰਾ ਭਰਾ, ਸਤਿ ਸ਼੍ਰੀ ਅਕਾਲ ਕਰਦੇ ਵੀਰ ਆਨਲਾਈਨ ਫੇਰ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਸਾਰਿਆਂ ਦਾ?
ਅੱਛਾ ਜੀ, ਚੱਲੇ ਸੀਗੇ ਦੋਰਾਹੇ ਵਿਆਹ ਤੇ, ਉੱਥੇ ਨਾਲ ਹੀ ਪਿੰਡ ਹੈ ਐਲੀ ਦਾ ਰਾਮਪੁਰ, ਤੇ ਉੱਥੇ ਪਿੰਡ ਚੱਲੇ। ਉਹ ਰਾਮਪੁਰ ਤੋਂ ਆਪਾਂ ਨੇ ਬੜੇ ਭਰਾਵਾਂ ਦਾ ਫੋਨ ਆਇਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਆ। ਬਹੁਤ ਬਹੁਤ ਮੇਰਾ ਭਰਾ ਪਿਆਰ ਦਿੱਤਾ ਤੁਸੀਂ, ਉਹਨਾਂ ਨੂੰ ਵੀ ਪੂਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ। ਇੰਨੇ ਫੋਨ ਆਏ, ਇੰਨੇ ਫੋਨ ਆਏ, ਸਾਂਭੇ ਨਹੀਂ ਜਾ ਰਹੇ ਕਿ ਇੰਨੇ ਫੋਨ ਆਏ। ਬਾਕੀ ਦੋ ਤਿੰਨ ਹੁੰਦੇ ਆ ਜਿਹੜੇ ਕਹਿ ਦਾਂਗੇ ਉਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਨੰਬਰ ਵੀ ਆਪਣਾ ਨਹੀਂ ਦਿੰਦੇ, ਠੀਕ ਆ। ਉਹ ਦੋ ਕੁ ਫੋਨ ਜਿੱਦਾਂ ਮਤਲਬ ਆਏ ਤੇ ਬਾਕੀ ਉਹ ਕਹਿੰਦੇ ਸੀ ਤੈਨੂੰ ਐਂ ਕਰਨਾ, ਓਂ ਕਰਨਾ। ਮੈਂ ਉਹ ਗੱਲ ਕਰਦਾ, ਹੁਣ ਤਾਂ ਨਹੀਂ ਆਇਆ, ਫਿਰ ਵੀ ਮੈਂ ਦੱਸਦਾ ਕਿ ਅਸੀਂ ਚੱਲੇ ਆ ਉਹ ਦੋਰਾਹੇ ਵਿਆਹ ਤੇ। ਮਤਲਬ ਹੁਣ ਕਿੰਨਾ ਟਾਈਮ ਹੋ ਗਿਆ? 5:30 ਹੋਏ ਨੇ, ਤੇ ਚਲੋ ਵੱਧ ਤੋਂ ਵੱਧ 6, 6:30 ਵਜੇ ਚੱਲ ਜਾਂਗੇ। ਤੁਹਾਨੂੰ ਪਤਾ ਹੀ ਆ ਜਲੰਧਰੋਂ ਗੱਡੀ ਦਾ ਨੰਬਰ ਉਹੀ ਫੋਰਚੂਨਰ 'ਚ ਜਾਣਾ ਹੈ, ਠੀਕ ਆ, X0300 PB 06, ਠੀਕ ਆ। ਤੇ ਮੇਰੇ ਵੀਰ ਨੂੰ ਡਾਊਟ ਆ ਕੱਢ ਲਿਓ, ਠੀਕ ਹੈ। ਜੇ ਇਹੀ ਗਲਤ ਹੋ ਗਏ, ਜੇ ਤੁਹਾਨੂੰ ਇਹੀ ਗਲਤ ਲੱਗਦੇ ਆ, ਤੁਸੀਂ ਦੇਖੋ ਐਲੀ ਦੀਆਂ ਵੀਡੀਓਜ਼ ਦੇਖੋ, ਉਹਨੇ ਕਿੰਨਾ ਗੰਦ ਪਾਇਆ, ਉਹਨੂੰ ਕਿਸੇ ਨੇ ਨਹੀਂ ਕੁਝ ਕਿਹਾ। ਤੁਸੀਂ ਠੀਕ ਹੈ, ਕਈ ਭਰਾਵਾਂ ਨੇ ਸਮਝਾਇਆ ਉਹਨੂੰ ਕਿ ਹਾਂ ਬਈ ਐਲੀ ਨਹੀਂ ਵੀਰ, ਤੂੰ ਕਲਾਕਾਰ ਆ ਤੇ ਕਲਾਕਾਰ ਬਣ ਕੇ ਰਹਿ, ਕਲਾਕਾਰਾਂ ਮੂੰਹੋਂ ਗਾਲਾਂ ਨਹੀਂ ਫੱਬਦੀਆਂ। ਤੇ ਪਰ ਨਹੀਂ, ਉਹ ਨਹੀਂ ਬੰਦਾ ਮੰਨਿਆ ਹਨਾ। ਉਹ ਕਹਿੰਦਾ ਐਂ ਹੀ ਕਰੂੰ, ਤੇ ਕਹਿੰਦਾ ਜਿਹੜਾ ਕਹਿੰਦਾ ਮੇਰੇ ਵਿੱਚ ਆ, ਜਿਹੜਾ ਕਹਿੰਦਾ ਮੈਨੂੰ ਗਾਲ ਕੱਢੀ, ਉਹਨੂੰ ਤਾਂ ਮੈਂ ਐਂ ਹੀ ਕਰੂੰ। ਚਲੋ ਮੇਰਾ ਵੀਰ ਇਦਾਂ ਹੀ ਗੱਲ ਉਹ ਕਰਦੇ ਰਹੋ ਪਸੰਦ। ਤੇ ਚੱਲੇ ਸੀਗੇ ਵਿਆਹ ਤੇ, ਤੇ ਦੂਜਾ ਕੀ ਕਹਿੰਦੇ ਹੁੰਦੇ ਆ ਉਹ, ਆਪਾਂ ਨੂੰ ਦੋਰਾਹਿਓਂ ਫੋਨ ਆਇਆ ਸੀਗਾ ਭਰਾ ਆਪਣੇ ਦਾ, ਕਹਿੰਦਾ ਐਲੀ ਦਾ ਨਾਂ ਆ ਇਦਾਂ ਐਲੀ ਪਿਆ, ਕਹਿੰਦਾ ਬੜਾ ਮੋਟਾ ਹੁੰਦਾ, ਬੜਾ ਭਾਰਾ ਹੁੰਦਾ ਸਰੀਰ ਦਾ, ਤੇ ਇਹਨੂੰ ਕਹਿੰਦਾ ਲੋਕੀ ਐਲੀਫੈਂਟ ਕਹਿੰਦੇ ਹੁੰਦੇ ਸੀ, ਹੌਲੀ ਹੌਲੀ ਐਲੀਫੈਂਟ ਤੋਂ ਐਲੀ ਬਣ ਗਿਆ। ਚੱਕਰ ਆਇਆ ਆ ਦੇਖੋ ਜੀ, ਆਹ ਚੱਕਰ ਆ, ਠੀਕ ਹੈ ਜੀ। ਤੇ ਠੀਕ ਹੈ, ਇਹ ਔਰਲੇ ਗੇਟ ਚਲਾਈ, ਠੀਕ ਹੈ ਜੀ। ਬਾਕੀ ਮੇਰਾ ਵੀਰ ਪਿਆਰ ਕਰਨ ਵਾਲੇ ਹੋਏ ਉਹ ਵੀ ਆਪਾਂ ਨੂੰ ਜ਼ਰੂਰ ਰੋਕਿਓ, ਮਿਲਿਓ, ਭਰਾ ਹੀ ਆ ਤੁਹਾਡੇ। ਹੈਂ ਤਰੀਕ ਅੱਜ ਤੁਹਾਨੂੰ ਪਤਾ ਤਰੀਕ ਯਾਰ, ਹੁਣੇ ਤਾਂ ਲਾਈਵ ਚੱਲਣ ਡਿਆ ਮੈਂ, 23 ਤਰੀਕ ਆ। ਤੇ ਆ ਲੈ ਮੇਰਾ ਵੀਰ ਵੀ ਆ ਗਿਆ।
ਹਾਂ, ਇੱਧਰ ਲਿਆਓ ਮਾੜਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਜੋ ਜੋ ਕੁਝ ਸੀਗਾ। ਮੇਰੇ ਭਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਫੋਨ ਕੀਤਾ।
ਜਿਹਨੇ ਪਿਆਰ ਕਰਦੇ ਉਹ ਵੀ ਮਿਲਣ ਦੋ।
ਆਪਣੇ ਯੂਰਪ ਵਾਲੇ ਭਰਾਵਾਂ ਨੇ ਖਾਸ ਕਿਹਾ ਸੀਗਾ ਕਿ ਪੂਰਾ ਦੱਬ ਕੇ ਕਹਿਣਾ ਆ ਕਿ ਯੂਰਪ ਵਾਲੇ ਵੀਰਾਂ ਵੱਲੋਂ ਬਹੁਤ ਦੱਬ ਕੇ ਸਪੋਰਟ ਆ, ਪੂਰੀ ਐਨ ਜੈ ਜੈਕਾਰ ਆ।
ਤੇ ਨਿਊਜ਼ੀਲੈਂਡ ਵਾਲੇ ਭਰਾਵਾਂ ਨੇ ਵੀ ਕਿਹਾ ਸੀਗਾ ਕਿ ਇੱਕ ਭਾ ਨੇ ਕਿਹਾ ਸੀ 50 ਲੱਖ ਮੇਰੇ ਵੱਲੋਂ ਵੀ ਰੱਖ ਦਿਓ ਸ਼ਰਤ ਤੇ, ਇੱਕ ਵੀਰ ਨੇ ਆਪਣੇ ਨੇ ਇੰਡੀਆ ਤੋਂ ਕਿਹਾ ਸੀ ਕਰੋੜ ਰੁਪਈਆ ਮੇਰੇ ਵੱਲੋਂ, 3.5 ਕਰੋੜ ਰੁਪਈਆ ਹੋ ਗਿਆ।
ਤੇ
ਸ਼ਰਤ ਆਪਣੀ ਟੱਲ ਆ, ਉਹ ਲੱਗੀ ਹੋਈ ਆ, ਉਹ ਭਾਵੇਂ ਤੁਸੀਂ ਜਦੋਂ ਮਰਜ਼ੀ ਲੈ ਆਲੀ, ਜਦੋਂ ਮਰਜ਼ੀ ਆਏ।
ਹਾਂਜੀ, ਉਹ ਜਦੋਂ ਮਰਜ਼ੀ ਕੋਈ ਦਿਨ ਆਉਣਾ ਹੋਵੇ। ਤੇ ਬਾਕੀ ਜਿਹੜੇ ਆਹ ਗਲਤ ਕਮੈਂਟ ਕਰਦੇ ਨੇ ਇਹਨਾਂ ਦੇ ਉੱਤੇ, ਉਹਨਾਂ ਨੂੰ ਕੁਝ ਨਹੀਂ ਮਿਲਣਾ ਹੈਗਾ, ਕਿਉਂਕਿ ਬਾਕੀ ਤੁਹਾਨੂੰ ਦੱਸੇ ਹੋਇਆ ਆ। ਉਹ ਇਹਨੇ ਵਾਰ-ਵਾਰ ਕਹਿ ਦਿੱਤਾ ਕਿ ਗਲਤੀ ਨਾਲ ਹੋ ਗਿਆ, ਕਿਉਂਕਿ ਉਹਨੇ ਬਹੁਤ ਚੱਕੀ ਹੋਈ ਸੀ। ਉਹਦੀਆਂ ਸਾਰੀਆਂ ਵੀਡੀਓਜ਼ ਦੇਖ ਲਓ। ਬਾਕੀ ਜਿਹੜਾ ਕਹਿਣ ਡਿਆ ਵੀ ਇਹ ਕੋਈ ਕਿਸੇ ਨੇ ਕੁਝ ਲਿਖਿਆ, ਮੈਂ ਪੜ੍ਹਿਆ ਵੀ ਐਲੀ ਤੱਕ ਉਹਨੇ ਬਹੁਤ ਕੀਤਾ, ਇਹ ਕੀਤਾ, ਉਹ ਕੀਤਾ, ਉਹਨੇ ਜੋ ਕੀਤਾ ਸਾਨੂੰ ਪਤਾ। ਤੇ ਬਾਕੀ ਤੁਸੀਂ ਜੋ ਅੱਤ ਕਰਾਉਣ ਡਏ ਆ ਥੱਲੇ ਕਮੈਂਟ ਗਲਤ ਮਲਤ ਕਰਕੇ, ਤੇ ਉਹਦੇ ਨਾਲ ਕੁਝ ਨਹੀਂ ਹੋਣਾ ਹੈਗਾ। ਤੁਸੀਂ ਫੋਨ
ਨਹੀਂ ਹਲੇ ਤਾਂ ਨਹੀਂ ਕਮੈਂਟ ਥੱਲੇ ਕਰਦੇ, ਇੱਥੇ ਨਹੀਂ ਕਮੈਂਟ ਕਰਦੇ, ਪੇਜ ਤੇ ਨਹੀਂ ਅੱਛਾ YouTube ਤੇ
ਇੱਥੇ ਨਹੀਂ ਕਮੈਂਟ ਕਰਦੇ, ਉਹਦੇ ਉੱਤੇ ਜਿਹੜੇ ਕਮੈਂਟ ਕੀਤੇ ਨਾ ਆਪਣੇ YouTube ਤੇ ਕਿਸੇ ਵੱਖ-ਵੱਖ ਆਈਡੀਆਂ ਦੇ ਵੀਡੀਓਜ਼ ਪਈਆਂ ਹੋਈਆਂ, ਤੇ ਜਿਹੜੇ ਕਮੈਂਟਸ ਕੀਤੇ ਹੋਏ ਆ ਜਿਹੜੇ ਆਪਣੇ ਭਰਾ ਆ, ਉਹਨਾਂ ਨੂੰ ਆਪੇ ਹੀ ਉਹ ਦੇਖ ਲਿਓ, ਸਾਂਭ ਲਿਓ। ਤੇ ਉਹ ਜੇ ਕਿਸੇ ਨੂੰ ਮਨ 'ਚ ਭੁਲੇਖਾ ਹੈਗਾ ਆ ਤੇ ਉਹ ਮੇਰਾ ਭਰਾ ਨੰਬਰ ਦਿੱਤੇ ਹੋਏ ਵਾਰ-ਵਾਰ ਨਹੀਂ ਦੇ ਸਕਦੇ, 10 ਵਾਰੀ ਦੇ ਦਿੱਤਾ।
ਨੰਬਰ ਹੈਗਾ ਵੀਰ ਜੀ, ਨੰਬਰ ਹੈਗਾ ਆ। ਬਾਕੀ ਹੁਣ ਆਹੋ, ਤੇ ਬਾਕੀ ਸਤਿ ਸ਼੍ਰੀ ਅਕਾਲ ਹੈ ਜੀ, ਠੀਕ ਹੈ ਜੀ। ਹੋਰ ਆਹ ਗੱਡੀ ਹੈ ਜੀ, ਠੀਕ ਹੈ ਜੀ।
ਤੇ ਹੋਰ ਮੇਰਾ ਰੱਖਿਓ ਆਪਣੀਆਂ, ਇਦਾਂ ਹੀ ਪਿਆਰ ਕਰਦੇ ਰਹੋ। ਸਤਿ ਸ਼੍ਰੀ ਅਕਾਲ। ਵਿਆਹ ਤੇ ਚੱਲੇ ਸੀਗੇ।